ਇੱਕ ਬੰਦਾ ਉਲੰਭਾ ਦੇਈ ਜਾਵੇ ਕਿਸੇ ਫਕੀਰ ਨੂੰ, ਮੈਂ ਨਹੀਂ ਕਿਸੇ ਰੱਬ ਨੂੰ ਮੰਨਦਾ, ਰੱਬ ਨੇ ਸਾਡਾ ਕੀ ਸਵਾਰਿਆ, ਰੱਬ ਨੇ ਮੈਨੂੰ ਕੀ ਦਿੱਤਾ, ਰੱਬ ਨੇ ਸਾਨੂੰ ਕੀ ਦਿੱਤਾ। ਉਹ ਸਾਧੂ ਦੇ ਕੋਲ ਬਹਿ ਕੇ ਇਤਰਾਜ਼ ਰੋਸ ਕਰੀ ਜਾਵੇ, ਰੱਬ ਨੇ ਕੀ ਕੀਤਾ, ਰੱਬ ਨੂੰ ਕਿਉਂ ਮੰਨੀਏ, ਰੱਬ ਨੇ ਕੀ ਦਿੱਤਾ, ਮੈਨੂੰ ਰੱਬ ਨੇ ਕੁਝ ਵੀ ਨਹੀਂ ਦਿੱਤਾ, ਮੈਂ ਕਿਉਂ ਰੱਬ ਦਾ ਸ਼ੁਕਰਾਨਾ ਕਰਾਂ? ਤੋ ਮਹਾਂਪੁਰਸ਼ ਸੁਣਦੇ ਗਏ। ਤਾਂ ਉਸ ਸਾਧੂ ਨੇ ਫਿਰ ਉਹ ਉਲੰਭਾ ਦੇਣ ਵਾਲੇ ਬੰਦੇ ਨੂੰ ਪਤਾ ਕੀ ਕਿਹਾ? ਇਹ ਕਥਾ ਉਹ ਮਹਾਂਪੁਰਸ਼ ਸੁਣਾ ਰਹੇ। ਕਹਿੰਦੇ ਭਾਈ ਉਹ ਫਕੀਰ ਨੇ ਫਿਰ ਉਹ ਉਲੰਭਾ ਦੇਣ ਵਾਲੇ ਬੰਦੇ ਨੂੰ ਕਿਹਾ ਵੀ ਤੈਨੂੰ ਰੱਬ ਨੇ ਬਹੁਤ ਕੁਝ ਦਿੱਤਾ ਹੈ। ਉਹ ਕਹਿੰਦਾ ਜੀ ਮੈਨੂੰ ਕੀ ਦਿੱਤਾ ਹੈ? ਸਾਰੀ ਉਮਰ ਗਰੀਬੀ ਚ ਲੰਘ ਗਈ, ਸਾਰੀ ਉਮਰ ਇੱਥੇ ਡੇਰਿਆਂ 'ਚ ਭਾਂਡੇ ਮਾਂਜਦਿਆਂ ਲੰਘ ਗਈ, ਸਾਨੂੰ ਰੱਬ ਨੇ ਕੀ ਦਿੱਤਾ ਹੈ? ਮੈਂ ਤਾਂ ਸ਼ੁਰੂ ਤੋਂ ਗਰੀਬ ਰਿਹਾ, ਮੈਨੂੰ ਰੱਬ ਨੇ ਕੁਝ ਨਹੀਂ ਦਿੱਤਾ। ਤਾਂ ਫਿਰ ਉਹ ਫਕੀਰ ਬੋਲਿਆ, ਕਹਿੰਦਾ ਤੈਨੂੰ ਰੱਬ ਨੇ ਬਹੁਤ ਕੁਝ ਦਿੱਤਾ ਹੈ। ਕਹਿੰਦਾ ਜੀ ਮੈਨੂੰ ਕੁਝ ਨਹੀਂ ਦਿੱਤਾ, ਐਵੇਂ ਨਾ ਕਹੋ ਕੋਈ ਰੱਬ ਨਹੀਂ ਹੈ, ਰੱਬ ਨੇ ਕੁਝ ਨਹੀਂ ਦਿੱਤਾ। ਫਿਰ ਉਹ ਫਕੀਰ ਬੋਲਿਆ, ਕਹਿੰਦਾ ਮੈਂ ਤੈਨੂੰ 1 ਲੱਖ ਰੁਪਈਆ ਦਵਾਂ? ਕਹਿੰਦਾ ਸੰਤ ਜੀ ਉਹ ਕਿਉਂ? ਕਹਿੰਦਾ ਜੇ ਮੈਂ ਤੈਨੂੰ 1 ਲੱਖ ਰੁਪਈਆ ਦਵਾਂ। ਆਵਾਜ਼ ਦੇ ਕੇ ਆਪਣੇ ਸੇਵਾਦਾਰ ਨੂੰ ਕਿਹਾ, ਭਾਈ ਪੈਸੇ ਲਿਆਓ ਕਿੰਨੇ ਕੁ, ਕਿ 1 ਲੱਖ ਰੁਪਈਆ ਦਿਓ ਇਹ ਬੰਦੇ ਨੂੰ। ਉਹ ਕਹਿੰਦਾ ਮਹਾਂਪੁਰਸ਼ੋ ਕਾਹਦੇ ਲਈ? ਕਹਿੰਦਾ ਬਸ ਮੈਂ ਇੱਕੋ ਹੀ ਚੀਜ਼ ਚਾਹੀਦੀ ਆ, ਜਿਹੜਾ ਤੇਰਾ ਸੱਜਾ ਹੱਥ ਹੈ ਨਾ, ਇਹ ਗੁੱਟ ਤੋਂ ਵੱਢ ਕੇ ਸਾਨੂੰ ਚਾਹੀਦਾ, ਲੱਖ ਰੁਪਈਆ ਤੈਨੂੰ ਇੱਕ ਹੱਥ ਦਾ ਮਿਲੇਗਾ। ਉਹਨੇ ਮੂਹਰਿਓਂ ਹੱਥ ਜੋੜ ਕੇ ਕਿਹਾ, ਕਹਿੰਦਾ ਮਹਾਰਾਜ ਮੈਂ ਕਿਉਂ ਹੱਥ ਵਢਾ ਲਾਂ? ਲੱਖ ਰੁਪਈਆ ਲੈ ਕੇ ਮੈਂ ਹੱਥ ਗਵਾ ਕੇ ਮੈਂ ਕੀ ਕਰਾਂਗਾ? ਕਹਿੰਦਾ ਨਹੀਂ, ਚੱਲ ਤੈਨੂੰ 2 ਲੱਖ ਦਿੱਤਾ, ਤੂੰ ਇੱਕ ਪੈਰ ਵੀ ਵਢਾ ਲਾ। ਕਹਿੰਦਾ ਜੀ ਮੈਂ ਕਿਉਂ ਵਢਾ ਲਾਂ? ਕਹਿੰਦਾ ਚੱਲ ਤੂੰ ਦੋ ਹੱਥ ਵਢਾ ਲਾ, ਇੱਕ ਪੈਰ ਵਢਾ ਲਾ, ਇੱਕ ਪੈਰ ਤੇ ਰਹਿ, ਤੈਨੂੰ 1 ਕਰੋੜ ਦਵਾਂ। ਉਹ ਕਹਿੰਦਾ ਮਹਾਰਾਜ ਐਵੇਂ ਨਾ ਗੱਲਾਂ ਕਰੋ, ਮੈਂ ਹੱਥ ਪੈਰ ਵਢਾ ਕੇ ਪੈਸੇ ਕੀ ਕਰਾਂਗਾ? ਕਹਿੰਦੇ ਬਸ ਫਿਰ ਤੈਨੂੰ ਰੱਬ ਨੇ ਬਹੁਤ ਕੁਝ ਦਿੱਤਾ ਹੈ ਸੱਜਣਾ, ਤੂੰ 2 ਲੱਖ, 4 ਲੱਖ, 1 ਕਰੋੜ ਲੈ ਕੇ ਵੀ ਆਪਣੇ ਹੱਥ ਪੈਰ ਵਢਾਉਣ ਲਈ ਤਿਆਰ ਨਹੀਂ। ਇਹਦਾ ਮਤਲਬ ਕਰੋੜਾਂ ਨਾਲੋਂ ਕੀਮਤੀ ਤੈਨੂੰ ਰੱਬ ਨੇ ਅੰਗ ਦਿੱਤੇ ਨੇ। ਕੁਝ ਨਹੀਂ ਦਿੱਤਾ, ਤੰਦਰੁਸਤੀ ਤਾਂ ਦਿੱਤੀ ਹੈ। ਸਾਧੂ ਹਮੇਸ਼ਾ ਸ਼ੁਕਰਾਨੇ ਵਿੱਚ ਰਹਿੰਦਾ ਹੈ, ਉਹ ਰੱਬ ਦੇ ਕੀਤੇ ਨੂੰ ਮਿੱਠਾ ਕਰਕੇ ਮੰਨਦਾ ਹੈ, ਰੋਸ ਨਹੀਂ ਕਰਦਾ ਸਾਡੇ ਵਾਂਗ। ਪ੍ਰਭ ਕਾ ਕੀਆ ਮੀਠਾ ਮਨ, ਏਕ ਨਾਮ ਸੰਤਨ ਆਧਾਰ, ਹੋਏ ਰਹੇ ਸਭ ਕੀ ਪਗਸ਼ਾਰ।
ਭਾਈ ਉਹ ਸਾਰਿਆਂ ਦੀ ਚਰਨ ਧੂੜ ਬਣ ਕੇ ਰਹਿੰਦਾ ਹੈ ਔਰ ਰੱਬ ਦੇ ਕੀਤੇ ਨੂੰ ਮਿੱਠਾ ਕਰਕੇ ਮੰਨਦਾ ਹੈ, ਇੱਕ ਰੱਬ ਦੇ ਨਾਮ ਨੂੰ ਆਪਣਾ ਆਧਾਰ ਮੰਨਦਾ ਹੈ। ਫਿਰ ਉਹਦੇ ਕੋਲ ਆਉਣ ਵਾਲੇ ਵੀ ਨਾਮ ਦੇ ਵਪਾਰੀ ਬਣ ਜਾਂਦੇ।